ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪੇਜ ਸ਼ਮਿੰਦਰ ਸਿੰਘ ਫੂਡੀ 'ਚ। ਅੱਜ ਆਪਾਂ ਤੁਹਾਨੂੰ ਸੂਜੀ ਦੇ ਸੈਂਡਵਿਚ ਬਣਾ ਕੇ ਖਵਾਉਣੇ ਆ। ਸਭ ਤੋਂ ਪਹਿਲਾਂ ਆਪਾਂ 100 ਗ੍ਰਾਮ ਸੂਜੀ ਲਈ ਆ ਤੇ ਹੋਰ ਆਪਾਂ ਮਟੀਰੀਅਲ ਲਿਆ ਗੰਢੇ ਤੇ ਟਮਾਟਰ ਤੇ ਹਰੀ ਮਿਰਚ। ਇਹਨੂੰ ਮਿਕਸ ਕਰਾਂਗੇ।
ਕੀ ਇੱਕ ਮਿੰਟ।
ਲਓ ਜੀ, ਆਪਾਂ ਇਹਨੂੰ ਮਿਕਸ ਕਰਾਂਗੇ। ਪਿਆਜ਼ ਤੇ ਟਮਾਟਰ ਨੂੰ ਬਿਲਕੁਲ ਪੂਰੀ ਤਰ੍ਹਾਂ ਡਰਿਪ ਕਰ ਲਾਂਗੇ ਵਿੱਚ, ਤੇ ਪਿਆਜ਼ ਜੋ ਵੀ ਪੂਰੇ ਬਰੀਕ ਬਰੀਕ ਕੱਟੇ ਆ, ਟਮਾਟਰ ਵੀ ਪੂਰਾ ਬਰੀਕ ਕੱਟਿਆ ਹੋਇਆ। ਲਓ ਜੀ, ਇਹਨੂੰ ਪੂਰੀ ਤਰ੍ਹਾਂ ਕਿਰਾ ਰਲਾ ਲਾਂਗੇ। ਮੁੜ ਕੇ ਇਹਦੇ ਵਿੱਚ ਥੋੜ੍ਹਾ ਹਲਕਾ ਹਲਕਾ ਪਾਣੀ ਪਾਉਂਦੇ ਰਵਾਂਗੇ ਇਹਦੇ ਵਿੱਚ, ਤੇ ਘੋਲ ਬਾਹਲਾ ਆਪਾਂ ਨਾ ਤਾਂ ਪਤਲਾ ਰੱਖਣਾ ਤੇ ਨਾ ਬਹੁਤਾ ਗਾੜ੍ਹਾ ਬਣਾਉਣਾ, ਹਿਸਾਬ ਜਿਹੇ ਦਾ ਰੱਖਣਾ। ਥੋੜ੍ਹਾ ਥੋੜ੍ਹਾ ਪਾਣੀ ਕਰਕੇ। ਲਓ ਜੀ, ਹਾਫ ਚਮਚ ਨੂਨ ਦਾ ਪਾਵਾਂਗੇ ਆਪਾਂ, ਨਮਕ ਦਾ, ਹਾਫ ਹੀ ਮਿਰਚਾਂ ਦਾ ਪਾਵਾਂਗੇ, ਲਾਲ ਦੇਗੀ ਮਿਰਚ, ਤੇ ਹਾਫ ਚਮਚੇ ਮਸਾਲਾ ਦਾ ਪਾਵਾਂਗੇ ਜੀ। ਆਪਾਂ ਹੋਰ ਵੱਧ ਘੱਟ ਮਸਾਲੇ ਵੀ ਪਾ ਸਕਦੇ ਹਾਂ ਜਿੰਨਾ ਕੁ ਅਗਲੇ ਨੂੰ ਜ਼ਰੂਰਤ ਹੈ। ਜੀਰਾ ਪਾ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਇਹਦੇ ਵਿੱਚ ਆਪਾਂ। ਜੀਰੇ ਦਾ ਟੇਸਟ ਨਹੀਂ ਲੱਗਦਾ ਸਵਾਦ, ਇਸ ਕਰਕੇ ਮੈਂ ਜੀਰਾ ਸਕਿੱਪ ਕਰਤਾ। ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਵਾਂਗੇ, ਇਹਨੂੰ ਸਕਿੱਪ ਕਰਦੇ ਰਵਾਂਗੇ, ਨਾਲ ਦੀ ਨਾਲ ਰਲਾਉਂਦੇ ਰਵਾਂਗੇ। ਲਓ ਜੀ, ਆਪਣਾ ਸੂਜੀ ਪੂਰੀ ਤਰ੍ਹਾਂ ਆਪਾਂ ਘੋਲ ਤਿਆਰ ਕਰ ਲਿਆ। ਇਹਨੂੰ 10 ਮਿੰਟ ਲਈ ਆਪਾਂ ਵਿਸ਼ਰਾਮ ਦੇਵਾਂਗੇ ਤਾਂ ਕਿ ਸੂਜੀ ਫੁੱਲ ਜੇ, ਤੇ ਉਹਦੇ ਤੇ ਆਪਾਂ ਦੂਜੀ ਚੀਜ਼ ਦੀ ਤਿਆਰੀ ਕਰਦੇ ਹਾਂ। ਲਓ ਜੀ, ਆਪਣੀ ਸੂਜੀ ਨੂੰ 10 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਬ੍ਰੈਡ ਤੇ ਇਹਨੂੰ ਘੋਲ ਲਾਵਾਂਗੇ ਪੂਰੀ ਤਰ੍ਹਾਂ ਨਾਲ। ਦੇਖੀ ਜਾਓ, ਇਸ ਤਰ੍ਹਾਂ ਪੂਰੀ ਤਰ੍ਹਾਂ ਕਵਰ ਕਰਾਂਗੇ ਬ੍ਰੈਡ ਨੂੰ। ਬਾਹਲਾ ਮੋਟਾ ਨਹੀਂ ਲਾਉਣਾ, ਹਲਕਾ ਹਲਕਾ ਲਾਉਣਾ, ਜੋ ਆਪਣਾ ਪੂਰੀ ਤਰ੍ਹਾਂ ਸਿੱਕ ਜੇ ਇਹਨੂੰ ਫਰਾਈ ਪੈਨ ਤੇ। ਲਓ ਜੀ, ਕਿਹੜਾ ਇੱਕ ਪਾਸੇ ਲਾਵਾਂਗੇ, ਬਾਅਦ ਚ ਦੂਜੇ ਪਾਸੇ ਲਾ ਲਾਂਗੇ। ਲਓ ਜੀ, ਥੋੜ੍ਹਾ ਜਿਹਾ ਹਲਕਾ ਜਿਹਾ ਘਿਓ ਲਾਇਆ ਥੱਲੇ ਤੇ 2-3 ਮਿੰਟ ਤੱਕ ਇਹਨੂੰ ਕਰਾਂਗੇ। ਹਲਕਾ ਹਲਕਾ ਲਾਵਾਂਗੇ, ਬਾਹਲਾ ਮੋਟਾ ਘੋਲ ਨਹੀਂ ਲਾਉਣਾ। ਬਹੁਤ ਹੀ ਟੇਸਟੀ ਤੇ ਲਾਜਵਾਬ ਸੂਜੀ ਦੇ ਸੈਂਡਵਿਚ ਬਣ ਕੇ ਰੈਡੀ ਹੋਣਗੇ। ਲਓ ਜੀ, ਦੂਸਰੇ ਪਾਸੇ ਵੀ ਕਰਤਾ ਇਹਨੂੰ। ਲਓ ਜੀ, ਇਹਦਾ ਇੱਕ ਪਾਸਾ ਪੂਰੀ ਤਰ੍ਹਾਂ ਸੇਕ ਗਿਆ। ਹੁਣ ਆਪਾਂ ਇਹਨੂੰ ਦੂਸਰੇ ਪਾਸੇ ਨੂੰ ਪਲਟਾਂਗੇ। ਲਓ ਜੀ, ਕਿੱਡਾ ਟੇਸਟੀ ਬਣ ਕੇ ਰੈਡੀ ਹੋਇਆ। ਇਹਨੂੰ 2 ਤੋਂ 3 ਮਿੰਟ ਆਪਾਂ ਉੱਪਰੋਂ ਢੱਕ ਦਾਂਗੇ ਤੇ ਹਲਕਾ ਹਲਕਾ ਘਿਓ ਲਾਉਂਦੇ ਰਵਾਂਗੇ ਇਹਦੇ ਵਿੱਚ ਆਪਾਂ। ਇਹਨੂੰ ਨਾ 1 ਤੋਂ 2 ਮਿੰਟ ਆਪਾਂ ਢੱਕਾਂਗੇ ਤੇ ਜੋ ਸਬਜ਼ੀਆਂ ਇਹਦੇ ਵਿੱਚ ਪਾਈਆਂ ਤੇ ਉਹ ਪੂਰੀ ਤਰ੍ਹਾਂ ਪੱਕ ਜਾਣ। ਆਪਣਾ ਸੂਜੀ ਵਾਲਾ ਸੈਂਡਵਿਚ ਬਣ ਕੇ ਰੈਡੀ ਹੋ ਰਿਹਾ। 1-2 ਮਿੰਟਾਂ 'ਚ ਬਿਲਕੁਲ ਰੈਡੀ ਹੋ ਜਾਊਗਾ। ਇੱਕ ਪਾਸੋਂ ਪੂਰੀ ਤਰ੍ਹਾਂ ਪੱਕ ਗਿਆ।
ਲਓ ਜੀ, ਆਪਣਾ ਦੂਸਰਾ ਪਾਸਾ ਵੀ ਬਣ ਕੇ ਬਿਲਕੁਲ ਰੈਡੀ ਹੋ ਗਿਆ। 1-2 ਮਿੰਟਾਂ 'ਚ ਆਪਾਂ ਇਹਨੂੰ ਬਾਹਰ ਕੱਢ ਕੇ ਦੇਖਾਂਗੇ ਖਾ ਕੇ ਕਿਹੋ ਜਿਹਾ ਬਣਿਆ। ਲਓ ਜੀ, ਆਪਣਾ ਸੂਜੀ ਵਾਲਾ ਸੈਂਡਵਿਚ ਬਣ ਕੇ ਰੈਡੀ ਹੋ ਗਿਆ ਤੇ ਖਾਵਾਂਗੇ ਤੇ ਲਵਾਂਗੇ ਨਜ਼ਾਰੇ, ਤੇ ਆਪਾਂ ਹੋਰ ਵੀ ਬਣਾਵਾਂਗੇ। ਤੁਸੀਂ ਦੱਸਿਓ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਤੇ ਸ਼ੇਅਰ ਕਰ ਦਿਓ ਸਾਡੀ ਵੀਡੀਓ ਨੂੰ। ਧੰਨਵਾਦ ਦੋਸਤੋ, ਤੁਹਾਡੀ ਸਪੋਰਟ ਦੀ ਲੋੜ ਹੈ। ਲਓ ਜੀ, ਕਿੱਡਾ ਵਧੀਆ ਤੇ ਟੇਸਟੀ ਬਣਿਆ। ਹੁਣ ਆਪਾਂ ਸੌਸ ਨਾਲ ਇਹਨੂੰ ਖਾਵਾਂਗੇ।